ਕਿਸਾਨਾਂ ਦੇ ਚੱਲਦੇ ਅੰਦੋਲਨ ਨੂੰ ਖਰਾਬ ਕਰਨ ਦੇ ਲਈ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਕਈ ਦਿੱਲੀ ਦੇ ਟੌਂਟ ਕਹਿ ਲਓ ਜਾਂ ਗਲਤ ਆਨਸਰ ਕਹਿ ਲਓ, ਕਈ ਮੁੰਡਿਆਂ ਦੀ ਫੜ ਕੇ ਛਿੱਤਰ ਪਰੇਡ ਵੀ ਕੀਤੀ ਗਈ ਏ। ਗਲਤ ਆਨਸਰ ਧਰਨੇ ਦੀ ਭੀੜ ਦੇ ਵਿੱਚ ਵੜ ਕੇ ਗਲਤ ਹਰਕਤਾਂ ਕਰਦੇ ਨੇ, ਕਿਉਂਕਿ ਸ਼ਾਂਤਮਈ ਧਰਨੇ ਨੂੰ ਕੋਈ ਹੋਰ ਰੂਪ ਦਿੱਤਾ ਜਾ ਸਕੇ। ਇਹ ਗਲਤ ਆਨਸਰ ਪਥਰਾਬਾਜ਼ੀ ਵੀ ਕਰ ਸਕਦੇ ਨੇ, ਜਿਸ ਕਰਕੇ ਸਾਰਾ ਦੋਸ਼ ਮੇਰੇ ਪੰਜਾਬ ਦੇ ਕਿਸਾਨਾਂ ਤੇ ਮੜਿਆ ਜਾ ਸਕੇ ਤੇ ਫੋਰਸ ਤੋਂ ਕਾਰਵਾਈ ਕਰਵਾਈ ਜਾ ਸਕੇ। ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕੁਝ ਗਲਤ ਆਨਸਰ ਫੋਰਸ ਨੂੰ ਗਲਤ ਇਸ਼ਾਰੇ ਕਰ ਰਹੇ ਨੇ। ਇਹਨਾਂ ਦੀ ਇੱਕ ਗਲਤੀ ਕਿਸਾਨਾਂ ਦੀ ਜਾਨ ਲੈ ਸਕਦੀ ਹੈ। ਸੋ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਇਹੋ ਜਿਹੇ ਗਲਤ ਆਨਸਰਾਂ ਤੇ ਨਿਗਾਹ ਰੱਖਿਆ ਕਰੋ ਤਾਂ ਜੋ ਮਾਹੌਲ ਨਾ ਖਰਾਬ ਹੋ ਸਕੇ ਅਤੇ ਚੱਲਦਾ ਸ਼ਾਂਤਮਈ ਕਿਸਾਨੀ ਅੰਦੋਲਨ ਕੋਈ ਹੋਰ ਰੂਪ ਨਾ ਧਾਰਨ ਕਰ ਸਕੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੋ ਵੀ ਬਾਰਡਰਾਂ ਤੇ ਮੇਰੇ ਕਿਸਾਨ ਭਰਾ ਬੈਠੇ ਨੇ, ਉਹ ਇਹ ਵੀਡੀਓ ਨੂੰ ਦੇਖ ਕੇ ਸੁਚੇਤ ਜ਼ਰੂਰ ਰਹਿਣ।